ਸਾਡੇ ਪ੍ਰਵਾਸੀ ਭਰਾਵਾਂ ਦਾ ਵਿਸ਼ਵਾਸ ਜਿਹੜਾ ਉਹ ਛਠੀ ਮਈਆ 'ਚ ਕੁਛ ਇਸ ਪੱਧਰ ਤੇ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੇ ਹੈ ਬਾਜ਼ਾਰ ਉਹ ਤੁਹਾਨੂੰ ਇੱਥੇ ਸਜੇ ਹੋਏ ਨਜ਼ਰ ਆਉਣਗੇ। ਖਰੀਦਦਾਰੀ ਜਿਹੜੀ ਹੈ ਉਹ ਇੱਥੇ ਪ੍ਰਵਾਸੀ ਭਾਈਚਾਰਾ ਜਿਹੜਾ ਉਹ ਕਰਦਾ ਹੋਇਆ ਨਜ਼ਰ ਆਏਗਾ। ਇੱਥੇ ਵੱਖ-ਵੱਖ ਤਰੀਕੇ ਦਾ ਜਿਹੜਾ ਤੁਹਾਨੂੰ ਫਲ ਫਰੂਟ ਨਜ਼ਰ ਆਏਗਾ। ਉਸੇ ਦੇ ਨਾਲ ਜਿਹੜੀ ਹੈ ਉਹ ਗਾਨਿਆਂ ਦੇ ਤਰੀਕੇ ਦੇ ਨਾਲ ਜਿਹੜੀਆਂ ਨੇ ਉਹ ਹੱਥ ਦੇ ਬਣਨ ਵਾਲੀਆਂ ਡੋਰੀਆਂ ਤੁਹਾਨੂੰ ਨਜ਼ਰ ਆਉਣਗੀਆਂ ਇੱਥੇ।
ਸਾਰੇ ਬੜੇ ਖੁਸ਼ ਹੈਗੇ ਨੇ ਕਿ ਹਾਂ, ਪੂਜਾ ਆ ਗਈ ਹੈ ਸਾਡੀ। ਵੈਸੇ ਹੁਣ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਹਾਂ, ਬਹੁਤ ਵਧੀਆ ਤਿਉਹਾਰ ਮਨਾਇਆ ਜਾਂਦਾ ਨਾ। ਹੁਣ ਤਾਂ ਇੰਡੀਆ 'ਚ ਹਰ ਕਿਤੇ ਮਨਾਇਆ ਜਾ ਰਿਹਾ, ਸਭ ਨੂੰ ਬਹੁਤ ਖੁਸ਼ੀਆਂ ਹੁੰਦੀਆਂ ਨੇ।
ਤੇ ਇਹ ਪਾਣੀ 'ਚ ਕਿੰਨਾ ਸਮਾਂ ਖੜਨਾ ਹੁੰਦਾ ਹੈ, ਉਹ ਸਾਰਾ ਕੀ ਸਿਸਟਮ ਹੁੰਦਾ? ਕਿਉਂਕਿ ਜੇਕਰ ਕਈ ਵਿਊਅਰ ਸਾਡੇ ਨੇ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੋਏਗਾ।
ਉਹ ਤਾਂ ਆਪਣੀ ਆਪਣੀ ਸ਼ਰਧਾ ਹੁੰਦੀ ਹੈ, ਕੋਈ ਕਿੰਨਾ ਟਾਈਮ ਖੜ ਜੇ।
ਅੱਛਾ, ਉਹ ਸਾਰਾ ਆਪਣੇ ਹਿਸਾਬ ਨਾਲ ਹੁੰਦਾ।
ਉਹ ਸੂਰਜ ਦਾ ਇੰਤਜ਼ਾਰ ਕਰਦਾ ਨਾ, ਜਿਹੜਾ ਸੂਰਜ ਭਗਵਾਨ ਉਗਤਾ ਹੈ ਨਾ,
ਆਪਣੇ ਹਿਸਾਬ ਨਾਲ ਹੁੰਦਾ।
ਹੂੰ
ਉਹਦਾ ਅਰਦਾਸ करते हैं।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜੇ ਤਿਆਰੀਆਂ ਜ਼ੋਰੋਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਤਿਆਰੀਆਂ 3 ਮਹੀਨਾ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦਾ ਜੀ।
ਹਾਂ
ਜਿਵੇਂ ਦੇਖ ਰਹੇ ਹੋ ਤੁਸੀਂ ਨਹਿਰ ਦਾ ਸਫਾਈ ਤੇ ਸਜਾਵਟ, ਤੁਸੀਂ ਬਾਜ਼ਾਰ ਦਾ ਦੇਖ ਰਹੇ ਹੋ, ਉਹ ਸਾਰਾ ਕੁਝ ਸਰਕਾਰ ਦੇ ਅੰਦਰ ਹੁੰਦਾ ਹੈ ਜੀ, ਠੀਕ ਹੈ ਨਾ, ਪ੍ਰਸ਼ਾਸਨ ਦੇ ਅੰਦਰ ਹੁੰਦਾ ਤੇ ਪੂਰਾ ਪ੍ਰੋਪਰ ਸਿਕਿਉਰਿਟੀ ਦੇ ਨਾਲ ਹੁੰਦਾ ਹੈ ਜੀ।
ਦੀਵਾਲੀ ਤੋਂ ਬਾਅਦ ਹੁਣ ਛਠ ਪੂਜਾ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਬਹੁਤ ਵੱਡੇ ਪੱਧਰ 'ਤੇ ਚੱਲਦੀਆਂ ਪਈਆਂ ਨੇ। ਜੇਕਰ ਵਿਸ਼ਵਾਸ ਦੀ ਗੱਲ ਕਰੀਏ ਤਾਂ ਸਾਡੇ ਪ੍ਰਵਾਸੀ ਭਰਾਵਾਂ ਦਾ ਵਿਸ਼ਵਾਸ ਜਿਹੜਾ ਉਹ ਛਠੀ ਮਈਆ 'ਚ ਕੁਛ ਇਸ ਪੱਧਰ ਤੇ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੇ ਹੈ ਬਾਜ਼ਾਰ ਉਹ ਤੁਹਾਨੂੰ ਇੱਥੇ ਸਜੇ ਹੋਏ ਨਜ਼ਰ ਆਉਣਗੇ। ਖਰੀਦਦਾਰੀ ਜਿਹੜੀ ਹੈ ਉਹ ਇੱਥੇ ਪ੍ਰਵਾਸੀ ਭਾਈਚਾਰਾ ਜਿਹੜਾ ਉਹ ਕਰਦਾ ਹੋਇਆ ਨਜ਼ਰ ਆਏਗਾ। ਇੱਥੇ ਵੱਖ-ਵੱਖ ਤਰੀਕੇ ਦਾ ਜਿਹੜਾ ਤੁਹਾਨੂੰ ਫਲ ਫਰੂਟ ਨਜ਼ਰ ਆਏਗਾ। ਉਸੇ ਦੇ ਨਾਲ ਜਿਹੜੀ ਹੈ ਉਹ ਗਾਨਿਆਂ ਦੇ ਤਰੀਕੇ ਦੇ ਨਾਲ ਜਿਹੜੀਆਂ ਨੇ ਉਹ ਹੱਥ ਦੇ ਬਣਨ ਵਾਲੀਆਂ ਡੋਰੀਆਂ ਤੁਹਾਨੂੰ ਨਜ਼ਰ ਆਉਣਗੀਆਂ। ਇੱਥੇ ਸਾਰਾ ਕੁਝ ਜਿਹੜਾ ਤੁਹਾਨੂੰ ਵੱਖ-ਵੱਖ ਤਰੀਕੇ ਨਾਲ ਨਜ਼ਰ ਆਏਗਾ ਜੋ ਇਸ ਪੂਜਾ ਦੇ ਵਿੱਚ ਜਿਹੜਾ ਕੀ ਹੈ ਯੂਜ਼ ਹੁੰਦਾ ਹੈ। ਤੇ ਜੇਕਰ ਗੱਲ ਕੀਤੀ ਜਾਵੇ ਇਸ ਪੂਜਾ ਦੀ ਮਹੱਤਤਾ ਦੀ, ਤਾਂ ਮਹੱਤਤਾ ਇਸ ਪੂਜਾ ਦੀ ਕੁਝ ਇਸ ਤਰੀਕੇ ਨਾਲ ਹੈ ਕਿ ਲੋਕ ਬੜਾ ਯਕੀਨ ਕਰਦੇ ਨੇ, ਬੜੇ ਯਕੀਨ ਦੇ ਨਾਲ ਜਿਹੜੀ ਹੈ ਇਹ ਪੂਜਾ ਕੀਤੀ ਜਾਂਦੀ ਹੈ। ਪੂਜਾ ਦਾ ਕਰਨ ਦਾ ਕੁਝ ਤਰੀਕਾ ਇਸ ਤਰੀਕੇ ਨਾਲ ਹੁੰਦਾ ਹੈ ਕਿ ਸੂਰਜ ਦੀਆਂ ਪਹਿਲੀਆਂ ਕਿਰਨਾਂ ਦੇ ਨਾਲ ਜਿਹੜਾ ਕੀ ਹੈ ਵਰਤ ਖੋਲ੍ਹਿਆ ਜਾਂਦਾ। ਤੇ ਇਸ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਇੱਥੋਂ ਦੇ ਇਹਨਾਂ ਦੇ ਜਿਹੜੀ ਕਲਚਰ ਦੀ ਇਹਨਾਂ ਤੋਂ ਹੀ ਲਵਾਂਗੇ, ਕਿਉਂਕਿ ਜ਼ਿਆਦਾ ਸਹੀ ਤਰੀਕੇ ਨਾਲ ਜਿਹੜਾ ਬਿਆਨ ਨੇ ਉਹ ਇਹ ਖੁਦ ਕਰ ਸਕਦੇ ਨੇ। ਇਹ ਕਿਸ ਤਰੀਕੇ ਨਾਲ ਚੱਲ ਰਹੀਆਂ ਨੇ ਤਿਆਰੀਆਂ ਇਸ ਵਾਰ ਦੀਆਂ?
ਸਰ, ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀਆਂ ਨੇ, ਮਤਲਬ ਦੇਖੋ।
ਤਰੀਕੇ ਨਾਲ ਜਿਹੜਾ ਇਹ ਮਨਾਇਆ ਜਾਂਦਾ ਹੈ ਛਠ ਮਈਆ ਦਾ ਪਰਵ ਇਹ?
छठ मैया के 25, 26, 27 है, 25, 26, 27 है, 27, 28 निस्तार है।
ਹਾਂ,
मनाना आज 25 तारीख से।
ਅੱਛਾ, 25 ਤਾਰੀਖ।
25 से।
ਤੇ ਜਿਹੜਾ ਉਹ ਰਾਤ ਜਿਹੜੀ ਨਦੀ ਦੇ ਵਿੱਚ ਖੜਦੇ ਨੇ, ਪਾਣੀ ਦੇ ਵਿੱਚ ਖੜਦੇ ਨੇ, ਉਹ ਕਿਸ ਹਾਂ, ਤੇ ਉਹ ਕਿੱਦਾਂ ਵਰਤ ਕਿਵੇਂ ਖੁੱਲਦਾ ਜੀ ਫਿਰ ਉਹ?
27 तारीख को, 27 को, 27 को। 28 को, 28 को।
28 ਸਕੂਲ ਤੇ ਉਹ ਕਿਸ ਤਰੀਕੇ ਨਾਲ ਖੋਲਿਆ ਜਾਂਦਾ?
28 को चांद देख को 8 बजे, 8 बजे।
ਅੱਛਾ,
3 दिन भूखे रहता है, 3 दिन।
3 ਦਿਨ ਭੁੱਖੇ ਰਹਤੇ। ਤੇ ਪਾਣੀ 'ਚ ਕਿੰਨੇ ਦਿਨ ਖੜਨਾ ਹੁੰਦਾ?
पानी में 2 घंटा 3 घंटा करना पड़ता है।
2-3 ਦਿਨ ਖੜਨਾ।
हाँ,
ਕਿਆ ਬਾਤ। ਹਾਂਜੀ,
सब त्योहार भर यही होता है।
ਉਹਨਾਂ ਦੇ ਨਾਲ ਥੋੜ੍ਹੀ ਜਿਹੀ ਗੱਲ ਕਰ ਲਓ।
ਹਾਂ ਹਾਂ ਬਿਲਕੁਲ, ਤਾਂ ਗੱਲ ਉਹਨਾਂ ਨਾਲ ਵੀ ਕਰਦੇ ਆ। ਤੇ ਤੁਸੀਂ ਵੀ ਇੱਥੇ ਨਾਲ ਆਏ ਹੋ ਹਨਾ, ਖਰੀਦਦਾਰੀ ਕਰਨ ਆਏ ਹੋ?
ਇਹਨਾਂ ਨੂੰ ਸਮਾਨ ਦੇਣਾ, ਤਿਉਹਾਰ ਦਾ ਜਿਹੜਾ ਚੀਜ਼ ਲੱਗਦਾ ਹੈ ਨਾ, ਉਹ ਚੀਜ਼ ਖਰੀਦ ਕੇ ਦੇ ਰਹੇ हैं।
ਹਾਂ। ਇਹ ਜਿਹੜਾ ਤਿਉਹਾਰ ਹੈ ਬੇਸਿਕਲੀ ਲੇਡੀਜ਼ ਦਾ ਹੁੰਦਾ ਤਿਉਹਾਰ ਇਹ?
ये लेडीज लिए, अपने पुरुषों के लिए, जो लेडीज करते हैं अपने बच्चों के लिए लंबी दुआएं, लंबी मनोकामनाएं।
ਅੱਛਾ, ਕਰਵਾ ਚੌਥ ਵਰਗਾ ਸਿਸਟਮ ਹੁੰਦਾ ਨਾ ਇਹਦਾ।
हाँ जी, हाँ जी।
ਤਾਂ ਬਿਲਕੁਲ ਕੁਝ ਇਸ ਤਰੀਕੇ ਨਾਲ ਜਿਹੜਾ ਦੱਸਿਆ ਇਹਨਾਂ ਨੇ ਮਨਾਇਆ ਜਾਂਦਾ ਹੈ ਤੇ ਗੱਲਬਾਤ ਜ਼ਰੂਰ ਕਰਾਂਗੇ ਇੱਥੋਂ ਦੇ।
ਬਹੁਤ ਵਧੀਆ ਚੱਲ ਰਹੇ ਨੇ, ਬੜੇ ਧੂਮਧਾਮ ਨਾਲ ਚੱਲ ਰਹੇ ਨੇ, ਸਾਰੇ ਬੜੇ ਖੁਸ਼ ਹੈਗੇ ਨੇ ਕਿ ਹਾਂ ਪੂਜਾ ਆ ਗਈ ਹੈ ਸਾਡੀ। ਵੈਸੇ ਹੁਣ ਤਾਂ ਸਾਰਿਆਂ ਨੂੰ ਵੀ ਪਤਾ ਹੈ ਕਿ ਹਾਂ ਬਹੁਤ ਵਧੀਆ ਤਿਉਹਾਰ ਮਨਾਇਆ ਜਾਂਦਾ ਨਾ। ਹੁਣ ਤਾਂ ਇੰਡੀਆ 'ਚ ਹਰ ਕਿਤੇ ਮਨਾਇਆ ਜਾ ਰਿਹਾ, ਸਭ ਨੂੰ ਬਹੁਤ ਖੁਸ਼ੀਆਂ ਹੁੰਦੀਆਂ ਨੇ।
ਹੂੰ ਹੂੰ
ਇਹ ਮਤਲਬ ਫਸਟ ਸੰਧਿਆ ਅਰਘ ਹੈ ਸਾਡਾ, 25 ਨੂੰ ਮੰਡੇ ਨੂੰ ਹੋਏਗਾ ਅਤੇ ਟਿਊਸਡੇ ਨੂੰ ਸ਼ਾਮ ਦਾ ਸਵੇਰੇ ਅਰਘ ਹੋਏਗਾ।
ਹੂੰ ਤੇ ਇਹਦਾ ਅਰਘ ਦਾ ਕੀ ਸਿਸਟਮ ਹੁੰਦਾ ਜੀ?
ਬਸ।
ਇਹ ਸਵੇਰੇ ਹੁੰਦਾ ਜਾਂ ਸ਼ਾਮ ਨੂੰ ਅਰਘ ਦਿੱਤਾ ਜਾ?
ਇਹ ਦੋਨੋਂ ਟਾਈਮ ਹੁੰਦਾ ਹੈ। ਪਹਿਲਾਂ ਤਾਂ ਅਸੀਂ ਛੁਪਦੇ ਸੂਰਜ ਨੂੰ ਮੱਥਾ ਟੇਕਦੇ ਹਾਂ ਇਸਦਾ, ਉਸ ਤੋਂ ਬਾਅਦ ਜਿਹੜਾ ਅਗਲਾ ਟਿਊਸਡੇ ਨੂੰ ਹੋਏਗਾ, ਉਹ ਸਾਨੂੰ ਹੈ ਕਿ ਆਪਾਂ ਜਦੋਂ ਸੂਰਜ ਉੱਗੇਗਾ, ਉਦੈ ਹੋਏਗਾ, ਸਨਰਾਈਜ਼ ਹੋਏਗਾ, ਫਿਰ ਆਪਾਂ ਉਹਨੂੰ ਵੀ ਮੱਥਾ ਟੇਕਣਾ ਹੈ।
ਹੂੰ ਤੇ ਇਹ ਪਾਣੀ 'ਚ ਕਿੰਨਾ ਸਮਾਂ ਖੜਨਾ ਹੁੰਦਾ ਹੈ, ਉਹ ਸਾਰਾ ਕੀ ਸਿਸਟਮ ਹੁੰਦਾ? ਕਿਉਂਕਿ ਜੇਕਰ ਕਈ ਵਿਊਅਰ ਸਾਡੇ ਨੇ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੋਏਗਾ ਨਾ।
ਉਹ ਤਾਂ ਆਪਣੀ ਆਪਣੀ ਸ਼ਰਧਾ ਹੁੰਦੀ ਹੈ, ਕੋਈ ਕਿੰਨਾ ਟਾਈਮ ਖੜ੍ਹ ਜੇ।
ਅੱਛਾ, ਉਹ ਸਾਰਾ ਆਪਣੇ ਹਿਸਾਬ ਨਾਲ ਹੁੰਦਾ।
वो सूरज का इंतजार करता ना, जरा सूरज भगवान उगता है ना, ਉਹਦਾ अरदास करते हैं।
ਆਪਣੇ ਹਿਸਾਬ ਨਾਲ ਹੁੰਦਾ।
ਠੀਕ ਹੈ, ਠੀਕ ਹੈ। ਤੇ ਇਹਦੀ ਪੂਜਾ ਵਿੱਚ ਕਿਹੜਾ ਕਿਹੜਾ ਸਮਾਨ ਜਿਹੜਾ ਯੂਜ਼ ਹੁੰਦਾ?
और
ਕਿਉਂਕਿ ਦੇਖਦੇ ਹਾਂ ਇੱਥੇ ਮਾਰਕੀਟ ਦੇ ਵਿੱਚ ਬਹੁਤ ਕੁਝ ਇਸ ਸਮੇਂ ਅਵੇਲੇਬਲ ਹੈਗਾ।
ਨਹੀਂ, ਜੋ ਸਾਰਾ ਸਾਰਾ ਕੁਛ ਹੀ ਲੱਗਦਾ, ਹਰ ਤਰ੍ਹਾਂ ਦੀਆਂ, ਕੋਈ ਫਰੂਟਸ ਲੱਗਦੇ ਆ, ਕੋਈ ਸਬਜ਼ੀਆਂ ਲੱਗਦੇ ਨੇ, ਸਭ ਕੁਛ ਲੈ ਸਕਦੇ ਹੋ ਤੁਸੀਂ।
ਫਲ ਫਰੂਟ ਦੇ
ਕਿੰਨਾ ਕੁਛ ਦੇਖ ਰਹੇ ਹੋ। ਇਹਨਾਂ 'ਚੋਂ ਮੈਨੂੰ ਸੱਚੀ ਮੈਨੂੰ ਕਿੰਨਾ ਦੇ ਕਈਆਂ ਦੇ ਨਾਮ ਵੀ ਨਹੀਂ ਪਤਾ ਕਿ ਇਹਨੂੰ ਕੀ ਕਹਿੰਦੇ ਨੇ, ਕਿਉਂਕਿ ਇਹ ਮੰਮੀਆਂ ਨੂੰ ਪਤਾ ਹੈ ਕਿ ਇਹ ਕੀ ਹੈ, ਇਹ ਕੀ ਹੈ।
ਹਾਂ,
ਮੈਂ ਇਹਨਾਂ ਨਾਲ ਆਈ ਹਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿ ਇਹ ਸਾਡਾ ਤਿਉਹਾਰ ਹੈ, ਇੱਦਾਂ ਮਨਾਈਦਾ, ਇਹ ਚੀਜ਼ ਹੁੰਦੀ ਹੈ, ਇਹ ਚੀਜ਼ ਹੈ।
ਕਿਉਂਕਿ ਹੌਲੀ ਹੌਲੀ ਤੁਸੀਂ ਵੀ ਸਿੱਖ ਰਹੇ ਹੋ, ਹੈ ਨਾ?
ਹਾਂ ਬਿਲਕੁਲ, ਇਹ ਮੈਨੂੰ ਪਤਾ ਲੱਗ ਰਿਹਾ ਕਿ ਹਾਂ ਇਹ ਵੀ ਹੈ। ਅੱਛਾ ਹੈ, ਸਭ ਕੁਝ ਬਹੁਤ ਅੱਛਾ।
पुराने पीढ़ियाँ ते चल रहा है ये त्यौहार, पुराने पीढ़ी ते।
ਹਾਂ ਹਾਂ ਹਾਂ, ਠੀਕ ਹੈ, ਠੀਕ, ਸ਼ੁਕਰੀਆ ਜੀ। ਤਾਂ ਬਿਲਕੁਲ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ, ਜਾਣਕਾਰੀ ਤੁਹਾਡੇ ਨਾਲ ਵੀ ਸਾਂਝੀ ਕੀਤੀ, ਅਸੀਂ ਖੁਦ ਵੀ ਜਾਣਕਾਰੀ ਜਿਹੜੀ ਲਈ ਹੈ ਵੀ ਕਿਸ ਤਰੀਕੇ ਨਾਲ ਜਿਹੜਾ ਇਹ ਛਠ ਮਈਆ ਦਾ ਪਰਵ, ਜਿਹੜਾ ਛਠ ਪੂਜਾ ਦਾ ਜਿਹੜਾ ਪਰਵ ਹੈ, ਮਨਾਇਆ ਜਾਂਦਾ। ਤਾਂ ਉੱਥੇ ਹੀ ਜਿਸ ਤਰੀਕੇ ਤੁਹਾਨੂੰ ਬਾਜ਼ਾਰ ਦੀਆਂ ਜਿਹੜੀਆਂ ਤੁਹਾਨੂੰ ਰੌਣਕਾਂ ਅਸੀਂ ਦਿਖਾ ਰਹੇ ਸੀਗੇ ਵੀ ਬਾਜ਼ਾਰ ਦੇ ਵਿੱਚ ਕਿਸ ਪੱਧਰ ਤੇ ਜਿਹੜੇ ਨੇ ਉੱਥੇ ਲੋਕ ਪਹੁੰਚਦੇ ਪਏ ਨੇ, ਖਰੀਦਦਾਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਤਰੀਕੇ ਦੇ ਜਿਹੜੇ ਆ ਫਲ ਫਰੂਟ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਨਾਲ ਇੱਥੇ ਦੀਵੇ, ਘੜੇ, ਸਾਰਾ ਕੁਛ ਇੱਥੇ ਤੁਹਾਨੂੰ ਉਹ ਬਾਜ਼ਾਰ ਇੱਥੇ ਬਿਲਕੁਲ ਸਜਿਆ ਹੋਇਆ ਮਿਲੇਗਾ। ਤੇ ਉਸ ਦੇ ਨਾਲ ਤੁਹਾਨੂੰ ਜੇਕਰ ਦੂਜੇ ਤਰਫ ਦੀ ਗੱਲ ਕਰੀਏ ਤਾਂ ਜਿਹੜਾ ਇੱਥੇ ਬੰਨ ਬਣਾਏ ਜਾਂਦੇ ਨੇ, ਜਿੱਥੇ ਜਿਹੜੇ ਤੱਟ ਦੇ ਉੱਤੇ ਖੜ੍ਹ ਕੇ ਪੂਜਾ ਕਰਨੀ ਹੁੰਦੀ ਆ, ਉਹ ਵੀ ਸਾਰਾ ਕੁਛ ਜਿਹੜਾ ਉਹ ਸਜਾਇਆ ਜਾਂਦਾ, ਉਹ ਡੈਕੋਰੇਟ ਕੀਤਾ ਜਾਂਦਾ। ਤਾਂ ਬਿਲਕੁਲ ਇੱਥੇ ਵੀ ਬਈ ਕਿੱਦਾਂ ਚੱਲਦੀ ਪਈ ਹੈ ਤਿਆਰੀ ਇਸ ਵਾਰ ਦੀ ਛਠ ਮਈਆ ਪਰਬ ਦੀ?
ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਦੇਸ਼ ਵਿਦੇਸ਼ ਵਾਲਿਆਂ ਨੂੰ ਛਠ ਮਹਾਪਰਵ ਦੀਆਂ ਹਾਰਦਿਕ ਸ਼ੁਭਕਾਮਨਾਏਂ। ਜਿਹਦੇ ਕਿ ਤੁਸੀਂ ਦੇਖ ਸਕਦੇ ਹੋ, ਜਿਹੜੇ ਤਿਆਰੀਆਂ ਜ਼ੋਰੋਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਤਿਆਰੀਆਂ 3 ਮਹੀਨਾ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦਾ ਜੀ, ਠੀਕ ਹੈ ਜੀ। ਤੇ ਛਠ ਮਹਾਪਰਵ ਸਨਾਤਨ ਦਾ ਸਭ ਤੋਂ ਵੱਡਾ ਛਠ ਮਹਾਪਰਵ ਹੈ। ਨਵਯੁਵਕ ਸੇਵਾ ਸੁਸਾਇਟੀ ਵੱਲੋਂ ਇੱਥੇ ਜਿੰਨਾ ਅਰੇਂਜਮੈਂਟ ਕੀਤਾ ਜਾਂਦਾ ਹੈ ਤੇ ਜਿਵੇਂ ਦੇਖ ਰਹੇ ਹੋ ਤੁਸੀਂ ਨਹਿਰ ਦਾ ਸਫਾਈ ਤੇ ਸਜਾਵਟ, ਤੁਸੀਂ ਬਾਜ਼ਾਰ ਦਾ ਦੇਖ ਰਹੇ ਹੋ, ਉਹ ਸਾਰਾ ਕੁਝ ਸਰਕਾਰ ਦੇ ਅੰਦਰ ਹੁੰਦਾ ਹੈ ਜੀ, ਠੀਕ ਹੈ ਨਾ। ਪ੍ਰਸ਼ਾਸਨ ਦੇ ਅੰਦਰ ਹੁੰਦਾ ਤੇ ਪੂਰਾ ਪ੍ਰੋਪਰ ਸਿਕਿਉਰਿਟੀ ਦੇ ਨਾਲ ਹੁੰਦਾ ਹੈ ਜੀ, ਠੀਕ ਹੈ ਨਾ।
ਤੇ ਇਸ ਵਾਰ ਕਿਵੇਂ ਪਾਣੀ ਹੈਗਾ ਨਹਿਰ ਦੇ ਵਿੱਚ ਜਾਂ ਇਸ ਵਾਰ ਵੀ ਦਿੱਕਤ ਆਏਗੀ ਕੁਝ?
ਜੀ, ਪਾਣੀ ਦਾ ਵਿੱਚ ਬਿਲਕੁਲ ਹੀ ਅੱਜ ਇਸ ਵਾਰ ਕੋਈ ਦਿੱਕਤ ਨਹੀਂ ਹੈ। ਜਿਵੇਂ ਹਰ ਸਾਲ ਹੁੰਦਾ ਸੀ, ਚਲੋ ਕੋਈ ਕੋਈ ਸਾਲ ਹੋ ਜਾਂਦਾ, ਪਰ ਇਸ ਸਾਲ ਸਾਨੂੰ ਨਹੀਂ ਲੱਗਦਾ ਕੋਈ ਦਿੱਕਤ ਆਣੀ ਚਾਹੀਦੀ ਹੈ, ਕਿਉਂਕਿ ਸਾਡੇ ਹਰੇਕ ਨਾਲ ਗੱਲ ਹੋਈ ਪਈ ਹੈ ਤੇ ਜਿਵੇਂ ਸਾਡੇ ਪ੍ਰਧਾਨ ਦੀਪਕ ਕਨੂਜੀਆ ਜੀ ਨੇ ਤੇ ਚੇਅਰਮੈਨ ਰਾਜੂ ਭੰਬਰੀ ਸਾਹਿਬ ਜੀ ਨੇ ਤੇ ਉਹਨਾਂ ਦੇ ਕਿਰਪਾ ਨਾਲ ਕਿ ਜੇ ਹਾਲੇ ਤੱਕ ਤਾਂ ਕੋਈ ਦਿੱਕਤ ਨਹੀਂ ਆਣੀ ਚਾਹੀਦੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਵਾਇਆ ਹੋਇਆ ਕਿ ਜੇ ਕੋਈ ਦਿੱਕਤ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਨਹੀਂ ਆਏਗੀ ਜੀ ਅੜਚਨ ਜੀ, ਕੋਈ ਦਿੱਕਤ ਨਹੀਂ।
ਕੋਈ ਅੜਚਨ ਨਹੀਂ ਆਏਗੀ।
ਕਿਸੇ ਨੂੰ ਵੀ, ਜਿਹਨੂੰ ਵੀ ਕਰਨਾ ਹੈਗਾ, ਜਿਹਨੂੰ ਵੀ ਆਣਾ, ਫ੍ਰੀ ਆਫ ਕੋਸਟ ਬਿਲਕੁਲ ਸੇਵਾ ਹੈਗਾ। ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਕਰੋ, ਤੁਹਾਡਾ ਘਰ ਵਾਲੇ ਇੱਕ ਦਰਬਾਰ ਸਾਰੇ ਦੇ ਲਈ ਇੱਕ ਬਰਾਬਰ ਦਾ ਹੈ।
ਬਿਲਕੁਲ, ਸ਼ੁਕਰੀਆ ਜੀ।
ਹਾਂਜੀ।
ਤਾਂ ਜਿਵੇਂ ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਇਸ ਬਾਜ਼ਾਰ ਦੀਆਂ ਸਾਂਝੀਆਂ ਕਰ ਰਹੇ ਹਾਂ ਵੀ ਜਿੱਥੇ ਤੁਹਾਨੂੰ ਬਾਜ਼ਾਰ ਭਰੇ ਹੋਏ ਨਜ਼ਰ ਆਉਣਗੇ, ਬਿਲਕੁਲ ਵੱਖ-ਵੱਖ ਫਲਾਂ ਦੇ ਨਾਲ ਵੱਖ-ਵੱਖ ਸਮਾਨ ਜਿਹੜਾ ਤੁਹਾਨੂੰ ਇੱਥੇ ਮਿਲਣ ਨੂੰ ਦੇਖਣ ਨੂੰ ਮਿਲੇਗਾ। ਤੇ ਇੱਥੇ ਇੱਕ ਮਠਾਈ ਜਿਹੜੀ ਹੈ ਉਹ ਜਿਹੜੀ ਬੜੀ ਹਰੇਕ ਸਟਾਲ ਤੇ। ਰਾਜੇ, ਮਠਾਈ ਕਿਹੜੀ ਹੈ ਇਹ?
जी, खाजा है, खाजा।
ਹੈਂ?
खाजा है, खाजा।
ਖਾਜੇ ਬਣਦਾ ਕਿਹਦੇ ਨਾਲ ਇਹ?
हाँ जी, वो मीठे गुड़ के साथ।
ਮੀਠੇ ਗੁੜ ਕੇ ਸਾਥ?
हाँ जी।
ਮੈਦੇ ਦਾ ਹੁੰਦਾ ਇਹ?
मैदे का नहीं होता, आटे का होता है।
ਅੱਛਾ, ਆਟੇ ਦਾ ਹੁੰਦਾ। ਤੇ ਆਪ ਬਣਾਉਂਦੇ ਹੋ ਇਹ?
नहीं, वो हम खरीद के लाते हैं।
ਖਰੀਦ ਕੇ ਲਾਉਂਦੇ ਹੋ?
हाँ जी।
ਤੇ ਕੀ ਰੇਟ ਚੱਲਦਾ ਪਿਆ ਇਸ ਵਾਰੀ?
150 रुपये किलो।
150 ਰੁਪਏ।
हाँ जी।
ਤੇ ਸੁਪਾਰੀ ਰੱਖੀ ਹੋਈ ਹੈ ਨਾਲ?
हाँ जी, सुपारी भी रखी हुई है।
ਅੱਛਾ, ਇਹ ਵੀ ਯੂਜ਼ ਹੁੰਦੀ ਹੈ?
हाँ जी, हाँ जी।
ਬਿਲਕੁਲ, ਸਾਰਾ ਸਮਾਨ ਜਿਹੜਾ ਸੰਦੂਰ ਹੋ ਗਿਆ ਜਾਂ ਕਪੂਰ ਹੋ ਗਿਆ, ਗੁੱਗਲ, ਮੌਲੀ, ਸਾਰਾ ਕੁਝ ਇਹਨਾਂ ਬੱਚਿਆਂ ਕੋਲ ਇੱਥੇ ਅਵੇਲੇਬਲ ਹੈ। ਸਟਾਲ ਲਾ ਕੇ ਬੈਠੇ ਹੋਏ ਨੇ ਇੱਥੇ। ਇਸ ਸਮੇਂ ਜਿਹੜੀ ਹੈ ਉਹ ਛਠ ਮਈਆ ਪਰਬ ਦੀ ਜਿਹੜੀ ਹੈ ਉਹ ਤਿਆਰੀਆਂ ਇੱਥੇ ਚੱਲਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਆ ਲੋਕ ਇੱਥੇ ਪਹੁੰਚਦੇ ਪਏ ਨੇ। ਜਦੋਂ ਹੁਣ 3 ਦਿਨ ਦਾ ਇਹਨਾਂ ਨੇ ਵਰਤ ਰੱਖਣਾ, ਜਿਸ ਤਰੀਕੇ ਨਾਲ ਸਾਨੂੰ ਦੱਸਿਆ ਇੱਥੋਂ ਦੇ ਮਾਤਾ ਜੀ ਨੇ ਵੀ ਕਿਵੇਂ ਜਿਹੜਾ ਇਹ ਵਰਤ ਰੱਖਿਆ ਜਾਂਦਾ, ਫਿਰ ਕਿਵੇਂ ਇਸ ਵਰਤ ਨੂੰ ਜਿਹੜਾ ਉਹ ਖੋਲ੍ਹਿਆ ਜਾਂਦਾ, ਉਹ ਸਾਰੀ ਜਿਹੜੀ ਆ ਉਹ ਜਾਣਕਾਰੀ ਸਾਡੇ ਨਾਲ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਤੁਹਾਡੇ ਨਾਲ ਵੀ ਅਸੀਂ ਤਸਵੀਰਾਂ ਦਿਖਾਈਆਂ ਨੇ ਵੀ ਕਿਵੇਂ ਜਿਹੜਾ ਇਹ ਪਰਬ ਮਨਾਉਣਾ ਹੈ।